ਹੁਸ਼ਿਆਰਪੁਰ ਧੋਬੀ ਘਾਟ ਚੌਂਕ ਤੋਂ ਸਾਈ ਮੰਦਰ ਹੁੰਦੇ ਹੋਏ ਜਿਹੜਾ ਚਿੰਤਪੁਰਨੀ ਨੂੰ ਰਸਤਾ ਗਿਆ ਆ, ਉਸ ਰਸਤੇ ਤੇ ਖੇਤਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਥੇ ਕਣਕ ਨੂੰ ਕੱਟ ਕੇ ਉਹਨੂੰ ਅੱਗ ਲਗਾ ਦਿੱਤੀ ਗਈ ਹੈ। ਦੇਖ ਸਕਦੇ ਇੱਕ ਬੱਚਾ ਜਿਹੜਾ ਆ, ਉਹ ਅੱਗ ਨੂੰ ਵੀ ਬੁਝਾਉਣ ਦੀ ਕੋਸ਼ਿਸ਼ ਕਰਦਾ ਪਿਆ ਆ। ਤੇ ਅੱਗ ਜਿਹੜੀ ਸਾਹਮਣੇ ਵਾਲੀ ਸਾਈਡ ਲੱਗੀ ਸੀ, ਆਹ ਜਿਹੜੀ ਹੁਣ ਅੱਗ ਲੱਗੀ ਹੈ, ਮਹੰਤਾ ਦੇ ਡੇਰੇ ਵੱਲ ਨੂੰ ਆ ਗਈ ਹੋਈ ਆ। ਤੇ ਉਸ ਅੱਗ ਨੂੰ ਦੇਖ ਕੇ ਇੱਕ ਲੁਧਿਆਣੇ ਦੀ ਗੱਡੀ ਰਣਜੀਵ ਕੁਮਾਰ ਹੋਣਾ ਦੀ ਉੱਥੇ ਧੂਏ ਨੂੰ ਦੇਖ ਕੇ ਖੜ ਗਈ ਤੇ ਬਲੈਰੋ ਗੱਡੀ ਨੇ ਇਹ ਉਹਨੂੰ ਠੋਕ ਦਿੱਤਾ। ਤੇ ਕਰਦੇ ਹਾਂ ਗੱਲਬਾਤ ਰਣਜੀਵ ਕੁਮਾਰ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ। ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਰਣਜੀਵ ਕੁਮਾਰ ਆ ਜੀ।
ਅੱਜ ਮੈਂ ਦੇਖਿਆ ਤੁਹਾਡੀ ਗੱਡੀ ਦਾ ਕੁਝ ਐਕਸੀਡੈਂਟ ਹੋਇਆ ਆ। ਕਿੱਧਰੋਂ ਆਪਾਂ ਆ ਜਾ ਰਹੇ ਸੀਗੇ ਤੇ ਜਿੱਥੇ ਐਕਸੀਡੈਂਟ ਹੋਇਆ?
ਅਸੀਂ ਲੁਧਿਆਣੇ ਤੋਂ ਆ ਰਹੇ ਸੀ। ਆ ਧੋਬੀ ਘਾਟ ਵਾਲਾ ਰੋਡ ਆ ਜਿਹੜਾ ਬਾਈਪਾਸ ਨੂੰ ਜਾਂਦਾ ਜੀ। ਆ ਵਿੱਚ ਕੁ ਜੇ ਅੱਗ ਲਾਈ ਹੋਈ ਹੈ, ਇੰਨਾ ਧੂਆਂ, ਇੰਨੀ ਜ਼ੋਰ ਦੀ ਅੱਗ ਸੀ ਕਿ ਅਸੀਂ ਗੱਡੀ ਸਾਈਡ ਤੇ ਰੋਕੀ ਇੱਕ ਸਾਈਡ ਤੇ। ਧੂਏ ਦੇ ਕਾਰਨ ਦਿਖਿਆ ਨਹੀਂ। ਇੱਕ ਬਲੈਰੋ ਵਾਲੇ ਭਾਈ ਸਾਹਿਬ ਕੋਈ ਜਾ ਰਹੇ ਸੀ, ਉਹਨਾਂ ਨੂੰ ਖੜੀ ਗੱਡੀ ਦੇ ਵਿੱਚ ਗੱਡੀ ਮਾਰਤੀ, ਉਹਨਾਂ ਨੂੰ ਵੀ ਦਿਖਿਆ ਨਹੀਂ ਗੱਡੀ। ਉਹ ਅਸੀਂ ਉਹਨੂੰ ਕੀ ਕਹਿਣਾ ਜੀ, ਗਲਤੀ ਉਹਦੀ ਵੀ ਨਹੀਂ ਹੈ ਕਿ ਧੂੰਆਂ ਹੀ ਇੰਨਾ, ਅੱਗ ਇੰਨੀ ਲਾਈ ਹੋਈ ਹੈ, ਧੂੰਆਂ ਇੰਨਾ ਜੀ। ਸਾਡੀ ਨਵੀਂ ਗੱਡੀ ਭੰਨ ਕੇ ਦੇਖੋ ਚਲੇ ਗਏ। ਨਵੀਂ ਗੱਡੀ ਧੂਏ ਕਰਕੇ ਹੋਇਆ ਜੀ। ਮੇਨ ਜਿਹੜਾ ਸਾਡਾ ਨੁਕਸਾਨ ਹੋਇਆ, ਅੱਗ ਕਰਕੇ ਹੋਇਆ। ਜਿਹਨੇ ਵੀ ਅੱਗ ਲਾਈ ਹੈ, ਉਹਦੇ ਕਰਕੇ ਸਾਡਾ ਨੁਕਸਾਨ ਹੋਇਆ। ਸਾਡੀ ਗੱਡੀ ਦਾ ਸਾਰਾ ਨੁਕਸਾਨ ਉਹ ਤੋਂ ਕਰ ਗਿਆ।